ਪਠਾਨ ਮਾਜਰਾ ਜੀ ਤੇ ਇੱਕ ਫੀਲਾ ਹੈ ਸਾਹਿਬ। He is just a minion in this entire game.
ਉਹਨਾਂ ਸਾਰਿਆਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਝੂਠੇ ਕੇਸਿਸ ਦਾਇਰ ਕੀਤੇ ਜਾ ਰਹੇ ਨੇ। ਜਿਹੜਾ ਪਹਿਲੇ ਇੱਥੇ ਚੱਲਦਾ ਹੋਇਆ ਕੇਬਲ ਨੈਟਵਰਕ ਹੈ, ਇਹ ਪੈਰਲਲ ਨੈਟਵਰਕ ਆਪਣਾ ਕਾਬੂ ਕਰਨਾ ਚਾਹੁੰਦੇ ਨੇ।
ਜਾਖੜ ਸਾਹਿਬ, ਤੁਸੀਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ ਕਿ ਜੋ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ, ਉਸ ਨੂੰ ਦੇਖਦੇ ਹੋਏ ਕੁਝ ਲੋਕ ਤੁਹਾਨੂੰ ਜੁਆਇਨ ਕਰ ਰਹੇ ਨੇ। ਇੱਕ ਲਾਅ ਐਂਡ ਆਰਡਰ ਦੀ ਸਥਿਤੀ ਪੰਜ- ਪਟਿਆਲੇ ਵੀ ਬਣੀ ਹੋਈ ਹੈ। ਅਹ ਕਾਂਗਰਸ ਦੇ ਆਗੂ ਵੀ ਕਹਿ ਚੁੱਕੇ ਨੇ ਕਿ ਦੂਜੀਆਂ ਸਰਕਾਰਾਂ 'ਚ ਤਾਂ ਜਿਹੜੇ ਲੋਕਾਂ ਨਾਲ ਕੁੱਟਮਾਰ ਹੁੰਦੀ ਸੀਗੀ, ਹੁਣ ਮੀਡੀਆ ਕਰਮੀਆਂ ਨਾਲ ਕੁੱਟਮਾਰ ਹੋ ਰਹੀ ਹੈ। ਉੱਥੇ ਜਿਹੜੇ ਕੇਬਲ ਨੈਟਵਰਕ ਚਲਾ ਰਹੇ ਨੇ, ਮਾਫੀਆ ਚਲਾ ਰਿਹਾ ਹੈ, ਉਹਦਾ ਜਦ ਪਰਦਾਫਾਸ਼ ਕਰਨ ਲਈ ਕੁਝ ਮੀਡੀਆ ਵਾਲੇ ਪਹੁੰਚੇ ਨੇ, ਉਹਨਾਂ ਨੂੰ ਕੁੱਟਿਆ ਗਿਆ ਬੁਰੀ ਤਰੀਕੇ ਨਾਲ, ਉਹਦਾ ਕੈਮਰਾ ਖੋਲ੍ਹ ਦਿੱਤਾ ਗਿਆ, ਮਾਈਕ ਖੋਲ੍ਹ ਦਿੱਤਾ ਗਿਆ, ਉਹਨੂੰ ਕ- ਕੰਮ ਕਰਨ ਨਹੀਂ ਦਿੱਤਾ ਗਿਆ।
ਦੇਖੋ,
ਤੁਸੀਂ ਕੀ ਕਹੋਗੇ? ਤੇ ਐਮਐਲਏ ਉੱਥੇ ਜਿਹੜੇ ਲੋਕਲ ਨੇ ਹਰਮੀਤ ਪਠਾਨ ਮਾਜਰਾ, ਉਹਨਾਂ ਦੇ ਸਾਰੇ ਨਾਂ ਲੱਗ ਰਹੇ ਨੇ।
ਪਠਾਨ ਮਾਜਰਾ ਜੀ ਤੇ ਇੱਕ ਫੀਲਾ ਹੈ ਸਾਹਿਬ। He is just a minion in this entire game. ਆਹ ਕੰਮ ਤਾਂ ਸਰਕਾਰ ਕਰਾ ਰਹੀ ਹੈ ਸਾਹਿਬ। ਆਹ ਮਾਫੀਆ ਸਰਕਾਰੀ ਮਾਫੀਆ ਹੈ। ਫਰਕ ਹੈ, ਪਹਿਲਾਂ ਮਾਫੀਆ ਹੁੰਦੇ ਸੀ, ਉਹਨੂੰ ਪੈਟਰਨੇਜ ਹੁੰਦੀ ਸੀ, ਹੁਣ ਤਾਂ ਖੁਦ ਸਰਕਾਰ ਦਾ ਹਿੱਸਾ ਹੈ। ਜਿਹੜੀ ਆ ਕੇਬਲ ਨੈਟਵਰਕ ਵਾਇਰ ਕਰਨ ਦੀ ਇੱਕ ਜਿਹੜਾ ਚੱਲ ਰਿਹਾ ਹੈ, ਕੁਝ ਹੀ ਸਾਜ਼ਿਸ਼ ਚੱਲ ਰਹੀ ਹੈ, ਉਹਦੇ ਵਿੱਚ ਸਰਕਾਰ ਡਾਇਰੈਕਟ ਇਨਵੋਲਵਡ ਹੈ। ਆਹ ਤਾਂ ਸਰਕਾਰ ਹੈ।
ਬਾਜਵਾ ਸਾਹਿਬ, ਜਿਸ ਤਰੀਕੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ, ਕੱਲ ਮੀਡੀਆ ਕਰਮੀਆਂ ਨੂੰ ਕੁੱਟਿਆ ਗਿਆ ਹੈ ਕੁਝ ਕੇਬਲ ਆਪਰੇਟਰਸ ਦੁਆਰਾ ਪਟਿਆਲੇ ਦੇ ਅੰਦਰ।
ਕਿੱਥੇ? ਹਾਂਜੀ,
ਪਿਛਲੇ ਕਾਫੀ ਸਮੇਂ ਤੋਂ ਕੁਝ ਚੱਲ ਰਿਹਾ ਹੈ, ਜੋ ਉੱਥੇ ਮਾਫੀਆ ਚਲਾ ਰਹੇ ਨੇ, ਤਾਰਾਂ ਕੱਟੀਆਂ ਜਾ ਰਹੀਆਂ ਨੇ। ਹਰਮੀਤ ਸਿੰਘ ਪਠਾਨ ਮਾਜਰਾ ਦਾ ਜਿਹੜਾ ਰੋਲ ਸਾਹਮਣੇ ਆ ਰਿਹਾ ਹੈ ਜਾਂ ਆਰੋਪ ਲੱਗ ਰਹੇ ਨੇ, ਤੁਸੀਂ ਕਿਵੇਂ ਦੇਖ ਰਹੇ ਹੋ?
ਵੇਖੋ, ਅਸੀਂ ਤੇ ਪਹਿਲੇ ਹੱਥੋਂ ਹੀ ਇਹਨੂੰ ਕ੍ਰਿਟਿਸਾਈਜ਼ ਕਰ ਰਹੇ ਹਾਂ। ਉਹਨਾਂ ਸਾਰਿਆਂ ਨੂੰ ਭੈਭੀਤ ਕੀਤਾ ਜਾ ਰਿਹਾ ਹੈ, ਝੂਠੇ ਕੇਸਿਸ ਦਾਇਰ ਕੀਤੇ ਜਾ ਰਹੇ ਨੇ। ਅਸੀਂ ਇਹਨੂੰ ਕੰਡੈਮ ਕਰਨਾ ਐਜ਼ ਮੇਨ ਆਪੋਜੀਸ਼ਨ ਪਾਰਟੀ। ਜਿਹੜਾ ਪਠਾਨ ਮਾਜਰੇ ਦਾ ਰੋਲ ਹੈ ਉੱਤੇ, ਕਿਉਂਕਿ ਪਠਾਨ ਮਾਜਰਾ ਨਜ਼ਦੀਕੀ ਦਾ ਰਿਸ਼ਤੇਦਾਰ ਭਗਵੰਤ ਮਾਨ ਜੀ ਦਾ ਦੱਸਿਆ ਜਾਂਦਾ, ਤੇ ਸਾਰੀ ਕੇਬਲ ਕੇਬਲ ਨੈਟਵਰਕ ਤੇ ਜਿਹੜਾ ਕਬਜ਼ਾ ਹੁਣ ਹੋ ਰਿਹਾ ਮੁਹਾਲੀ ਵਿੱਚ ਜਾਂ ਪਟਿਆਲੇ ਵਿੱਚ, ਇਹ ਬਕਾਇਦਾ ਤੌਰ ਸੀਐਮਓ ਦੇ ਵਿੱਚੋਂ ਸਪੋਰਟ ਹੈ। ਇਹ ਪਠਾਨ ਮਾਜਰਾ ਨਹੀਂ ਕਰ ਰਿਹਾ, ਸੀਐਮਓ ਚੋਂ ਸਪੋਰਟ ਹੋ ਰਹੀ ਹੈ। ਤੇ ਇਹਨਾਂ ਦੀ ਕੋਸ਼ਿਸ਼ ਹੈ ਕਿ ਸਾਰੇ ਪੰਜਾਬ ਦੇ ਵਿੱਚ ਅਸੀਂ ਬਰਾਬਰ ਦਾ ਇਹ ਜਿਹੜੀ ਤੁਹਾਡੀ ਆ ਹੈ ਇਹਨੂੰ ਜਿਹੜਾ ਪਹਿਲੇ ਇੱਥੇ ਚੱਲਦਾ ਹੋਇਆ ਕੇਬਲ ਨੈਟਵਰਕ ਹੈ, ਇਹ ਪੈਰਲਲ ਨੈਟਵਰਕ ਆਪਣਾ ਕਾਬੂ ਕਰਨਾ ਚਾਹੁੰਦੇ ਨੇ। ਅਖਬਾਰਾਂ ਤੇ ਤੁਹਾਡੇ ਚੈਨਲਸ ਤੇ ਤੇ ਕਬਜ਼ਾ ਇਹਨਾਂ ਨੇ ਕਰ ਲਿਆ, ਹੁਣ ਜਿਹੜਾ ਬਾਕੀ ਦਾ ਰਹਿੰਦਾ ਕੰਮ ਹੈ ਉਹ ਵੀ।
ਜਾਖੜ ਸਾਹਿਬ, ਤੁਸੀਂ ਸਟਾਰਟਿੰਗ 'ਚ ਇੱਕ ਗੱਲ ਕਹੀ ਸੀ ਕਿ ਜੋ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਹੈ, ਉਸ ਨੂੰ ਦੇਖਦੇ ਹੋਏ ਕੁਝ ਲੋਕ ਤੁਹਾਨੂੰ ਜੁਆਇਨ ਕਰ ਰਹੇ ਨੇ। ਇੱਕ ਲਾਅ ਐਂਡ ਆਰਡਰ ਦੀ ਸਥਿਤੀ ਪੰਜ- ਪਟਿਆਲੇ ਵੀ ਬਣੀ ਹੋਈ ਹੈ। ਅਹ ਕਾਂਗਰਸ ਦੇ ਆਗੂ ਵੀ ਕਹਿ ਚੁੱਕੇ ਨੇ ਕਿ ਦੂਜੀਆਂ ਸਰਕਾਰਾਂ 'ਚ ਤਾਂ ਜਿਹੜੇ ਲੋਕਾਂ ਨਾਲ ਕੁੱਟਮਾਰ ਹੁੰਦੀ ਸੀਗੀ, ਹੁਣ ਮੀਡੀਆ ਕਰਮੀਆਂ ਨਾਲ ਕੁੱਟਮਾਰ ਹੋ ਰਹੀ ਹੈ। ਉੱਥੇ ਜਿਹੜੇ ਕੇਬਲ ਨੈਟਵਰਕ ਚਲਾ ਰਹੇ ਨੇ, ਮਾਫੀਆ ਚਲਾ ਰਿਹਾ ਹੈ, ਉਹਦਾ ਜਦ ਪਰਦਾਫਾਸ਼ ਕਰਨ ਲਈ ਕੁਝ ਮੀਡੀਆ ਵਾਲੇ ਪਹੁੰਚੇ ਨੇ, ਉਹਨਾਂ ਨੂੰ ਕੁੱਟਿਆ ਗਿਆ ਬੁਰੀ ਤਰੀਕੇ ਨਾਲ, ਉਹਦਾ ਕੈਮਰਾ ਖੋਲ੍ਹ ਦਿੱਤਾ ਗਿਆ, ਮਾਈਕ ਖੋਲ੍ਹ ਦਿੱਤਾ ਗਿਆ, ਉਹਨੂੰ ਕ- ਕੰਮ ਕਰਨ ਨਹੀਂ ਦਿੱਤਾ ਗਿਆ।
ਦੇਖੋ,
ਤੁਸੀਂ ਕੀ ਕਹੋਗੇ? ਤੇ ਐਮਐਲਏ ਉੱਥੇ ਜਿਹੜੇ ਲੋਕਲ ਨੇ ਹਰਮੀਤ ਪਠਾਨ ਮਾਜਰਾ, ਉਹਨਾਂ ਦੇ ਸਾਰੇ ਨਾਂ ਲੱਗ ਰਹੇ ਨੇ।
ਪਠਾਨ ਮਾਜਰਾ ਜੀ ਤੇ ਇੱਕ ਫੀਲਾ ਹੈ ਸਾਹਿਬ।
He is just a minion in this entire game. ਆਹ ਕੰਮ ਤਾਂ ਸਰਕਾਰ ਕਰਾ ਰਹੀ ਹੈ ਸਭ। ਆਹ ਮਾਫੀਆ ਸਰਕਾਰੀ ਮਾਫੀਆ ਹੈ। ਫਰਕ ਹੈ, ਪਹਿਲਾਂ ਮਾਫੀਆ ਹੁੰਦੇ ਸੀ, ਉਹਨੂੰ ਪੈਟਰਨੇਜ ਹੁੰਦੀ ਸੀ, ਹੁਣ ਤਾਂ ਖੁਦ ਸਰਕਾਰ ਦਾ ਹਿੱਸਾ ਹੈ। ਜਿਹੜੀ ਆ ਕੇਬਲ ਨੈਟਵਰਕ ਵਾਇਰ ਕਰਨ ਦੀ ਇੱਕ ਜਿਹੜਾ ਚੱਲ ਰਿਹਾ ਹੈ, ਕੁਝ ਹੀ ਸਾਜ਼ਿਸ਼ ਚੱਲ ਰਹੀ ਹੈ, ਉਹਦੇ ਵਿੱਚ ਸਰਕਾਰ ਡਾਇਰੈਕਟ ਇਨਵੋਲਵਡ ਹੈ। ਆ ਤਾਂ ਸਰਕਾਰ ਹੈ।